Khed Sansar ਪ੍ਰੋਗਰਾਮ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਗੱਲ ਕਰ ਰਹੇ ਹਾਂ ਕੁਸ਼ਤੀ ਦੀ ਖੇਡ ਦੀ। ਪੰਜਾਬ ਦੀ, ਸਾਡੇ ਦੇਸ਼ ਦੀ ਮਿੱਟੀ ਨਾਲ ਜੁੜੀ ਹੋਈ ਇਹ ਖੇਡ ਹੈ ਤੇ ਇਸ ਖੇਡ ਦਾ ਇੱਕ ਬਹੁਤ ਵੱਡਾ ਉਪਰਾਲਾ ਹੁੰਦਾ ਹੈ ਦੁਆਬੇ ਦੇ ਉੱਘੇ ਪਿੰਡ ਮੰਨਣਹਾਣਾ ਵਿਖੇ, ਜਿੱਥੇ ਗੁਰਦੁਆਰਾ ਹਰੀ ਸਾਹਿਬ ਡੇਰਾ ਮੰਨਣਹਾਣਾ ਵੱਲੋਂ ਜਿੱਥੇ ਜ- ਸਾਲਾਨਾ ਜੋੜ ਮੇਲਾ ਕਰਵਾਇਆ ਜਾਂਦਾ, ਉੱਥੇ ਨਾਲ ਹੀ ਬਹੁਤ ਹੀ ਪ੍ਰਭਾਵਸ਼ਾਲੀ ਖੇਡ ਆਯੋਜਨ ਵੀ ਕਰਵਾਇਆ ਜਾਂਦਾ ਹੈ। ਕਬੱਡੀ ਅਤੇ ਕੁਸ਼ਤੀ ਦੇ ਮੁਕਾਬਲੇ ਨਾਲੋਂ ਨਾਲ ਹੁੰਦੇ ਨੇ ਤੇ ਜਿਵੇਂ ਕਿ ਤੁਸੀਂ ਵੇਖ ਰਹੇ ਹੋ, ਮੇਲਾ ਪੂਰਾ ਭਰਿਆ ਹੋਇਆ ਹੈ ਤੇ ਮੈਚ ਚੱਲ ਰਹੇ ਨੇ। ਕੌਮਾਂਤਰੀ ਪੱਧਰ ਦਾ ਇਹ ਟੂਰਨਾਮੈਂਟ ਹੈ, ਜਿਹਦੇ ਵਿੱਚ ਲੜਕਿਆਂ ਤੇ ਲੜਕੀਆਂ ਦੋਹਾਂ ਵਰਗਾਂ ਦੇ ਮੁਕਾਬਲੇ ਹੁੰਦੇ ਨੇ। ਭਾਰਤ ਕੇਸਰੀ ਪੱਧਰ ਦੇ ਮੁਕਾਬਲੇ ਹੁੰਦੇ ਨੇ, ਚੱਲ ਰਹੇ ਨੇ। ਸਾਲਾਨਾ ਜੋੜ ਮੇਲੇ ਦੀ ਵੀ ਰੌਣਕ ਹੈ ਅਤੇ ਖੇਡਾਂ ਦੇ ਇਹਨਾਂ ਉਪਰਾਲਿਆਂ ਦੀ ਵੀ ਰੌਣਕ ਹੈ। ਸੋ ਇਸ ਸਾਲਾਨਾ ਜੋੜ ਮੇਲੇ ਮੌਕੇ ਦੋ ਤਰ੍ਹਾਂ ਦੇ ਦ੍ਰਿਸ਼ ਤੁਹਾਨੂੰ ਵਿਖਾਈ ਦਿੰਦੇ ਨੇ। ਇੱਕ ਬੰਨੇ ਧਾਰਮਿਕ ਸਮਾਗਮ ਚੱਲ ਰਿਹਾ ਹੈ, ਨਾਲ ਦੀ ਨਾਲ ਪੂਰਾ ਮੇਲਾ ਸਜਿਆ ਹੋਇਆ, ਸਾਲਾਨਾ ਜੋੜ ਮੇਲਾ ਸਜਿਆ ਹੋਇਆ ਹੈ, ਜਿੱਥੇ ਦੀਵਾਨ ਦੇ ਨਾਲ ਨਾਲ ਦੂਰੋਂ ਦੂਰੋਂ ਵੱਡੀ ਗਿਣਤੀ ਸੰਗਤ ਆ ਕੇ ਜੁੜ ਰਹੀ ਹੈ। ਸਟਾਲ ਲੱਗੇ ਹੋਏ ਨੇ, ਬੱਚਿਆਂ ਲਈ ਵੀ ਬਹੁਤ ਤਰ੍ਹਾਂ ਦੇ ਆਯੋਜਨ ਨੇ, ਖੇਡਾਂ ਚੱਲ ਰਹੀਆਂ ਨੇ ਅਤੇ ਪੂਰਾ ਦੁਕਾਨਦਾਰੀ ਦਾ ਬਾਜ਼ਾਰ ਵੀ ਸਜਿਆ ਹੋਇਆ, ਜਿੱਥੇ ਲੋਕੀ ਖਰੀਦਦਾਰੀ ਕਰਦੇ ਵੀ ਵੇਖੇ ਜਾ ਸਕਦੇ ਨੇ। ਇਹਨਾਂ ਦੁਕਾਨਾਂ ਉੱਤੇ ਤੁਹਾਨੂੰ ਬੱਚਿਆਂ ਦੇ ਖਿਡੌਣਿਆਂ ਤੋਂ ਲੈ ਕੇ ਘਰੇਲੂ ਵਰਤੋਂ ਵਿੱਚ ਆਉਣ ਵਾਲੀ ਹਰੇਕ ਚੀਜ਼ ਵਿਖਾਈ ਦਿੰਦੀ ਹੈ ਅਤੇ ਇਸੇ ਕਰਕੇ ਸੰਗਤ ਦੂਰੋਂ ਇੱਥੇ ਦਰਸ਼ਨ ਕਰਕੇ ਜਿੱਥੇ ਸੁਭਾਗਾ ਮਹਿਸੂਸ ਕਰਦੀ ਹੈ, ਉਥੇ ਇਸ ਸਾਲਾਨਾ ਜੋੜ ਮੇਲੇ ਦਾ ਇੱਕ ਹਿੱਸਾ ਬਣ ਕੇ ਵੀ ਬੇਹੱਦ ਮਾਣ ਮਹਿਸੂਸ ਕਰਦੀ ਹੈ। ਤੇ ਜਿੱਥੋਂ ਤੱਕ ਗੱਲ ਹੁੰਦੀ ਹੈ ਖੇਡ ਆਯੋਜਨ ਦੀ, ਤਾਂ ਇੱਥੇ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਲਈ ਵਿਸ਼ੇਸ਼ ਤੌਰ ਉੱਤੇ ਉਪਰਾਲੇ ਹੁੰਦੇ ਨੇ। ਪ੍ਰਬੰਧਕਾਂ ਵੱਲੋਂ ਖਾਸ ਤੌਰ ਤੇ ਉਪਰਾਲਾ ਪਿਛਲੇ ਇਕਤਾਲੀ ਸਾਲਾਂ ਤੋਂ ਕੀਤਾ ਜਾ ਰਿਹਾ ਹੈ, ਖੇਡਾਂ ਵਾਲੇ ਬੰਨੇ ਜੋੜਿਆ ਜਾ ਸਕੇ ਤੇ ਇਸੇ ਲਈ ਸੂਬਾ ਪੱਧਰੀ ਹੀ ਨਹੀਂ, ਕੌਮੀ ਪੱਧਰੀ ਨਹੀਂ, ਬਲਕਿ ਕੌਮਾਂਤਰੀ ਪੱਧਰ ਦਾ ਆਯੋਜਨ ਇੱਥੇ ਕਰਵਾਇਆ ਜਾ ਰਿਹਾ ਹੈ ਤੇ ਇਸ ਨਾਲ ਸਮੁੱਚੇ ਇਲਾਕੇ ਨੂੰ ਖੇਡਾਂ ਪੱਖੋਂ ਇੱਕ ਬਹੁਤ ਵੱਡਾ ਸੁਨੇਹਾ ਮਿਲ ਰਿਹਾ ਹੈ। ਸੋ ਇਹ ਸਮੁੱਚਾ ਸਮਾਗਮ ਖੇਡਾਂ, ਧਾਰਮਿਕ ਅਤੇ ਸੱਭਿਆਚਾਰਕ ਅਹਿਮੀਅਤ ਵਾਲਾ ਇੱਕ ਸਮਾਗਮ ਹੋ ਕੇ ਸਾਹਮਣੇ ਆਉਂਦਾ ਹੈ।
ਬਹੁਤ ਸੋਹਣੀ ਕੁਸ਼ਤੀ ਹੈ। ਰੱਬ ਵਰਗੇ ਦਰਸ਼ਕਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਵੱਡਾ ਧੰਨਵਾਦ ਹੈ। ਔਰ ਕਹਿੰਦੇ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਹੈ। ਵੱਖ-ਵੱਖ ਨਗਰਾਂ ਤੋਂ ਆਏ ਹੋਏ ਸੰਗਤ ਦਾ ਧੰਨਵਾਦ ਹੈ। ਕੋਚਾਂ ਦਾ ਜ਼ੋਰ ਲੱਗਾ ਹੋਇਆ ਹੈ। ਦੇਖਦੇ ਕਿ ਭਾਰਤ ਕੁਮਾਰ ਕੌਣ ਬਣਦਾ ਹੈ। ਬਾਤ ਵਕਤ ਦੀ ਹੈ, ਬਾਤ ਸਮੇਂ ਦੀ ਹੈ। ਔਰ ਗੁਰਪ੍ਰੀਤ ਗੋਪੀ ਜੀ ਮਾਈਕ ਕਰੋ ਬੋਲਾਂ ਦੇ ਲਾਗੇ। ਬਹੁਤ ਸੋਹਣਾ ਹੈ। ਉਮਰ ਤੋਂ ਬੇਸ਼ੱਕ ਛੋਟੇ ਹੋ ਵੀਰ, ਪਰ ਤੁਹਾਡਾ ਤਜਰਬਾ ਬਹੁਤ ਵਧੀਆ। ਬਹੁਤ ਸੋਹਣੀ ਕੁਸ਼ਤੀ ਹੈ।
ਦੋ ਜ਼ੀਰੋ ਦਾ ਸਕੋਰ ਆ ਹਾਲੇ ਤੱਕ ਦਾ ਇਸ ਕੁਸ਼ਤੀ ਦਾ ਤੇ ਬਹੁਤ ਵਧੀਆ ਅਟੈਕਿੰਗ ਮੋਡ ਦੇ ਵਿੱਚ ਰੌਣਕ ਰੌਣਕ ਦਿੱਲੀ ਤੇ ਇੱਕ ਹੋਰ ਅੰਕ ਹਾਸਲ ਕਰ ਲਿਆ।
ਤਿੰਨ ਤਿੰਨ ਜ਼ੀਰੋ ਹੋ ਗਏ।
ਬਹੁਤ ਵਧੀਆ।
ਭਾਰਤ ਕੁਮਾਰ ਦਾ ਟਾਈਟਲ ਲਈ ਇਹ ਕੁਸ਼ਤੀ ਚੱਲਦੀ ਹੋਈ। ਜਿਹੜਾ ਵੀ ਪਹਿਲਵਾਨ ਜਿੱਤੂਗਾ, ਉਹ ਭਾਰਤ ਕੁਮਾਰ ਦਾ ਖਿਤਾਬ ਆਪਣੇ ਨਾਮ ਕਰ ਲੂਗਾ ਇਸ ਸਾਲ ਦਾ। ਪਲੱਸ ਪਚਾਸੀ ਕਿਲੋ ਭਾਰਤ ਕੁਮਾਰ, ਰੌਣਕ ਦਿੱਲੀ ਵਰਸੇਸ ਜਤਿਨ ਸਿੱਧੂ ਫਗਵਾੜਾ। ਦੋਨੋਂ ਹੀ ਪਹਿਲਵਾਨਾਂ ਵਿੱਚ ਬਹੁਤ ਵਧੀਆ ਕੁਸ਼ਤੀ।
ਚਾਰ ਜ਼ੀਰੋ। ਸੈਕੰਡ ਹਾਫ ਦੀ ਜਿਹੜੀ ਖੇਡ ਉਹ ਸ਼ੁਰੂ ਹੈ। ਭਾਰਤ ਕੁਮਾਰ ਦਾ ਟਾਈਟਲ ਹੈ, ਫਾਈਨਲ ਕੁਸ਼ਤੀ। ਬਹੁਤ ਵਧੀਆ। ਭਾਰਤ ਕੁਮਾਰ ਦੇਖਦੇ ਕਿ ਕੌਣ ਬਣਦਾ ਹੈ, ਰੌਣਕ ਬਣਦਾ ਜਾਂ ਜਸਟਿਨ ਸਿੱਧੂ ਬਣਦਾ ਹੈ।
ਭਾਰਤ ਕੁਮਾਰ ਦੀ ਫਸਟ ਕੁਸ਼ਤੀ ਨੇ ਦੋ ਅੰਕ ਹਾਸਲ ਕਰ ਲਏ ਹੋਰ।
ਭਾਰਤ ਕੁਮਾਰ ਦਾ ਫਾਈਨਲ ਹੈ ਜੀ।
ਸਕੋਰਾਂ ਦੀ ਝੜੀ ਲੱਗ ਗਈ ਆ ਤੇ ਕਾਫੀ ਅੰਕਾਂ ਦਾ ਫਰਕ ਹੋ ਗਿਆ ਮੈਨੂੰ ਲੱਗਦਾ।
ਛੇ ਜ਼ੀਰੋ
ਛੇ ਛੇ ਜ਼ੀਰੋ।
ਜ਼ੀਰੋ। ਸਵਾਜ ਲਵੇ ਜਸਟਿਨ, ਤਾੜੀਆਂ ਵੱਜਣਗੀਆਂ, ਹੌਸਲਾ ਰੱਖਣਾ ਪੈਂਦਾ, ਹਜੇ ਸਮਾਂ ਬਾਕੀ ਹੈ। ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਮੈਂ ਫੜ ਫੜ ਰਹੀ ਤਰੀਕ ਸਮੇਂ ਖਿਸਕਾਈ ਕਰਨੀ। ਭਾਈ ਵੀਰ ਸਿੰਘ ਜੀ ਦੀ ਕਵਿਤਾ ਹੈ। ਸਾਨੂੰ ਸਮੇਂ ਦੇ ਨਾਲ ਕਦਰ ਕਰਨੀ ਚਾਹੀਦੀ ਹੈ। ਜਿਹੜਾ ਸਮੇਂ ਦੇ ਨਾਲ ਚੱਲਦਾ ਹੈ, ਕਾਮਯਾਬੀ ਮਿਲ ਜਾਂਦੀ ਹੈ। ਜੇ ਪਹਿਲਾਂ ਨਹੀਂ ਤੇ ਫੇਰ ਆਪਾਂ ਮੰਜ਼ਿਲ ਦੇ ਵੱਲ ਚੱਲਦੇ ਜਾਈਏ ਸੋਂਦੀ ਸਾਹਿਬ, ਫਿਰ ਕਾਮਯਾਬੀ ਮਿਲ ਜਾਂਦੀ ਹੈ। ਜੇ ਪੈਰ ਹੀ ਰੋਕ ਲਏ, ਫਿਰ ਮੰਜ਼ਿਲ ਨੇ ਨਹੀਂ ਆਉਣਾ, ਸਾਨੂੰ ਜਾਣਾ ਪੈਣਾ ਮੰਜ਼ਿਲ ਦੇ ਵੱਲ। ਬਹੁਤ ਸੋਹਣੀ ਕੋਸ਼ਿਸ਼ ਹੈ ਔਰ ਦੋ ਪੁਆਇੰਟ ਜਿਹੜੇ ਹੋਰ ਇਜ਼ਾਫਾ ਹੋ ਚੁੱਕਾ ਹੈ।
ਹਾਂਜੀ, ਅੱਠ ਅੱਠ ਜ਼ੀਰੋ ਦਾ ਸਕੋਰ ਹੋ ਗਿਆ ਤੇ ਦੋ ਹੋਰ ਦਸ।
ਪੁਆਇੰਟ ਨੌ।
ਤਾੜੀਆਂ ਮਾਰੋ ਦਰਸ਼ਕ ਵੀਰੋ ਇੱਕ ਵਾਰੀ ਰੌਣਕ ਪਹਿਲਵਾਨ ਲਈ। ਭਾਰਤ ਕੁਮਾਰ ਦਾ ਜਿਹੜਾ ਦੋ ਹਜ਼ਾਰ ਪੱਚੀ ਦਾ ਟਾਈਟਲ ਆਪਣੇ ਨਾਮ ਕੀਤਾ ਇਸ ਪਹਿਲਵਾਨ ਨੇ, ਰੌਣਕ ਦਿੱਲੀ।
ਧੰਨ ਧੰਨ ਇੱਕ ਸੌ ਅੱਠ ਸੰਤ ਬਾਬਾ ਹਰੀ ਸਿੰਘ ਜੀ ਨੈਕੀ ਵਾਲੇ, ਡੇਰਾ ਮੰਨਣਾਨਾ, ਕੁਟੀਆ ਅਮਰੂਦਾਂ ਵਾਲੀ। ਸੰਤਾਂ ਦਾ ਬਰਸੀ ਦੇ ਉੱਤੇ ਜੋੜ ਮੇਲੇ ਦਾ ਬਹੁਤ ਵਧੀਆ ਇਕੱਠ ਹੋਇਆ। ਕੁਸ਼ਤੀਆਂ ਇੰਟਰਨੈਸ਼ਨਲ ਲੈਵਲ 'ਤੇ ਕਰਾ ਰਹੇ ਹਾਂ, ਹਰੇਕ ਸਾਲ ਕਰਾਉਂਦੇ, ਉਨਤਾਲੀਵਾਂ ਸਾਲ ਹੋ ਗਿਆ ਇਹਨੂੰ ਚੱਲਦੇ ਮੇਲੇ ਨੂੰ। ਸੰਗਤ ਦੇ ਸਹਿਯੋਗ ਨਾਲ ਬਹੁਤ ਵੱਡਾ ਇਕੱਠ ਹੁੰਦਾ, ਬਹੁਤ ਵਧੀਆ ਕਰਾਇਆ ਜਾਂਦਾ। ਤਿੰਨ ਚਾਰ ਦਿਨ ਮੇਲਾ ਚੱਲਦਾ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਤੇ ਚੌਦਾਂ ਨੂੰ ਸੰਤ ਬਾਬਾ ਹਰੀ ਸਿੰਘ ਜੀ ਬਰਸੀ ਹੈ। ਉਨਤਾਲੀਵਾਂ ਸਾਲ ਹੋ ਗਿਆ। ਸੰਤ ਬਾਬਾ ਬਲਬੀਰ ਸਿੰਘ, ਸੰਤ ਬਾਬਾ ਜਸਵੰਤ ਸਿੰਘ ਸਿੰਘ ਜੀ, ਇੱਕ ਸੌ ਅੱਠ ਸੰਤ ਬਾਬਾ ਹਰੀ ਸਿੰਘ ਜੀ ਨੈਕੀ ਵਾਲਿਆਂ ਦੀ ਕਿਰਪਾ ਦੇ ਨਾਲ ਸਾਰਾ ਕੁਝ ਜੋ ਚੱਲ ਰਿਹਾ ਬਹੁਤ ਵਧੀਆ ਚੱਲ ਰਿਹਾ। ਡੇਰਾ ਬਹੁਤ ਵਧੀਆ ਆ, ਹਰੇਕ ਤਰ੍ਹਾਂ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ। ਇੰਟਰਨੈਸ਼ਨਲ ਲੈਵਲ 'ਤੇ ਗੇਮਾਂ ਹੋ ਰਹੀਆਂ, ਅਮਰੀਕਾ, ਕੈਨੇਡਾ, ਇਰਾਨ ਤੋਂ ਪਹਿਲਵਾਨ ਆ ਰਹੇ ਆ, ਸਾਰੇ ਬਹੁਤ ਵਧੀਆ ਹੋ ਰਿਹਾ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ। ਸੰਗਤ ਦੇ ਸਹਿਯੋਗ ਦੇ ਨਾਲ ਜੋ ਵੀ ਚੱਲਦਾ ਬਹੁਤ ਵਧੀਆ ਚੱਲਦਾ ਰਹੇ। ਸਭ ਸੰਗਤਾਂ ਦੇ ਅੱਗੇ ਅਰਦਾਸ ਬੇਨਤੀ ਕੀਤੀ ਜਾਂਦੀ ਸੰਤਾਂ ਅੱਗੇ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੋਵੇ, ਜੋ ਵੀ ਕੋਈ ਤਿਲ ਫੁੱਲ ਲੈ ਕੇ ਆਉਂਦਾ ਉਹਨਾਂ ਨੂੰ ਪ੍ਰਵਾਨ ਵੀ ਕੀਤੀ ਜਾਵੇ।
ਇਕਬਾਲ ਚੌਧਰੀ ਜਿਹੜਾ ਹੈ ਉਹ ਰੈੱਡ ਕਾਸਟਿਊਮ ਦੇ ਵਿੱਚ ਹੈ ਔਰ ਦੂਸਰੇ ਪਾਸੇ ਅਰਸ਼ਦੀਪ ਪਟਿਆਲਾ ਹੈ।
ਇਹ ਬਲੂ ਕਾਸਟਿਊਮ ਦੇ ਵਿੱਚ ਜਿਹੜੀ ਇਹ ਟਾਈਟਲ ਦੀ ਕੁਸ਼ਤੀ ਹੈ, ਬਹੁਤ ਵੱਡਾ ਸਤਿਕਾਰ। ਨਾਲੇ ਮੈਂ ਰਾਣਾ ਭਲਵਾਨ ਜੀ ਤੁਹਾਨੂੰ ਬੇਨਤੀ ਕਰਦਾ, ਇੱਕ ਵਾਰੀ ਆਓ, ਅਖਾੜੇ ਪਾਤਸ਼ਾਹ ਨੂੰ ਸਲਾਮੀ ਦੇ ਕੇ ਜਾਇਓ। ਰਾਣਾ ਭਲਵਾਨ ਜੀ, ਕੋਈ ਨਹੀਂ, ਇਹ ਮਾਣ ਹੈ ਤੁਹਾਡਾ ਬਣਦਾ, ਕੀਰਤੀ ਵਰਗੇ, ਕਾਲੂ ਵਰਗੇ, ਔਰ ਕਹਿੰਦੇ ਕਿ ਵੱਡਾ ਜੱਸਾ ਛੋਟਾ ਜੱਸਾ ਹੈ, ਬੌਬੀ ਵਰਗੇ ਚੋਟੀ ਦੇ ਵੱਲ ਜਿਹੜੇ ਪੈਦਾ ਕੀਤੇ।
ਹੈਲੋ,
ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਰਾਣਾ ਭਲਵਾਨ ਜੀ ਦੇ ਲਈ। ਗੁਰਪ੍ਰੀਤ ਜੀ।
ਹਾਂਜੀ, ਬਹੁਤ ਵਧੀਆ ਕੁਸ਼ਤੀ, ਫਾਈਨਲ ਕੁਸ਼ਤੀ ਪੰਜਾਬ ਕੁਮਾਰ ਦੇ ਟਾਈਟਲ ਲਈ ਇਹ ਚੱਲਦੀ ਹੋਈ। ਇਕਬਾਲ ਚੌਧਰੀ ਰੈੱਡ ਕਾਸਟਿਊਮ ਵਿੱਚ ਗੁਰਦਾਸਪੁਰ ਦਾ ਪਹਿਲਵਾਨ ਤੇ ਅਰਸ਼ਦੀਪ ਪਟਿਆਲਾ, ਜਿਹੜਾ ਕਿ ਦੋ ਟਾਈਟਲਾਂ ਵਿੱਚ ਲੜ ਰਿਹਾ ਸੀਗਾ, ਅੰਡਰ ਸਤਾਰਾਂ ਦੇ ਵਿੱਚ ਵੀ ਤੇ ਪਚੱਤਰ ਕਿਲੋ, ਦੋਨਾਂ ਦੇ ਵਿੱਚ ਹੀ ਬਹੁਤ ਵਧੀਆ ਕਾਰਜਕਾਰੀ ਦਿਖਾ ਰਿਹਾ। ਇਹਦੇ ਵਿੱਚ ਫਾਈਨਲ ਵਿੱਚ ਪਹੁੰਚਿਆ ਤੇ ਸਿੰਗਲ ਖੁੱਚ ਲੱਗ ਕੇ ਅਟੈਕ ਕਰਨ ਦੀ ਕੋਸ਼ਿਸ਼ ਕਰਦਾ ਹੋਇਆ, ਲੇਕਿਨ ਰੈੱਡ ਰੈੱਡ ਨੂੰ ਤੀਹ ਸੈਕਿੰਡ ਦਾ ਸਮਾਂ ਦਿੱਤਾ ਗਿਆ ਵੀ ਪੈਸਿਵਿਟੀ। ਅਗਰ ਤੀਹ ਸੈਕਿੰਡ ਵਿੱਚ ਰੈੱਡ ਕਾਸਟਿਊਮ ਦਾ ਪਹਿਲਵਾਨ ਅੰਕ ਨਹੀਂ ਲੈਂਦਾ ਤਾਂ ਬਲੂ ਕਾਸਟਿਊਮ ਦੇ ਪਹਿਲਵਾਨ ਨੂੰ ਇੱਕ ਅੰਕ ਮਿਲ ਜੂਗਾ। ਦੋ ਅੰਕ ਹਾਸਲ ਕਰ ਲਏ ਬਲੂ ਕਾਸਟਿਊਮ ਦੇ ਪਹਿਲਵਾਨ ਨੇ ਤੇ ਇੱਕ ਅੰਕ ਪੈਸਿਵਿਟੀ ਦਾ ਵੀ ਮਿਲ ਗਿਆ। ਤਿੰਨ ਜ਼ੀਰੋ ਤਿੰਨ ਨਾਲ ਬੜਤ ਬਣਾ ਲਈ ਬਲੂ ਕਾਸਟਿਊਮ ਦੇ ਪਹਿਲਵਾਨ ਨੇ।
ਔਰ ਜ਼ੀਰੋ ਤਿੰਨ ਹੈ ਉਧਰ
ਦੇਖੋ ਵੀ ਸੱਤਰ ਕਿਲੋ ਤੋਂ ਲਾ ਕੇ ਇੱਕ ਸੌ ਦਸ ਕਿਲੋ ਤੱਕ ਦੇ ਕੋਈ ਵੀ ਪਹਿਲਵਾਨ ਇਸ ਵਜ਼ਨ ਵਿੱਚ ਹਿੱਸਾ ਲੈ ਸਕਦਾ ਸੀਗਾ। ਤਾੜੀਆਂ ਮਾਰ ਦੋ ਦਰਸ਼ਕ ਵੀਰੋ, ਦੇਖੋ ਦੇਖੋ ਕਿੰਨਾ ਹਲਕੀ ਉਮਰ ਦਾ ਪਹਿਲਵਾਨ ਆ ਤੇ ਹਲਕੇ ਵਜ਼ਨ ਦਾ, ਲੇਕਿਨ ਆਪਣੇ ਤੋਂ ਵੱਡੇ ਤੇ ਧਾਵਾ ਬੋਲ ਰਿਹਾ। ਬਹੁਤ ਵਧੀਆ ਫਾਈਨਲ ਕੁਸ਼ਤੀ ਪੰਜਾਬ ਕੁਮਾਰ ਦੀ ਵਾਕਈ ਦੇਖਣ ਨੂੰ ਪਤਾ ਲੱਗਦਾ ਤੇ ਕੁਸ਼ਤੀ ਚਾਰੋਂ ਖਾਨੇ ਚਿੱਤ।
ਬਾਈ ਫਾਰ
ਤਾੜੀਆਂ ਮਾਰ ਦੋ ਖੁੱਲ ਕੇ ਵੀ ਇੱਕ ਵਾਰੀ। ਪੰਜਾਬ ਕੁਮਾਰ ਦਾ ਟਾਈਟਲ ਆਪਣੇ ਨਾਮ ਕੀਤਾ ਅਰਸ਼ਦੀਪ ਪਟਿਆਲਾ।
ਪਟਿਆਲਾ।
ਪੰਜਾਬ ਕੁਮਾਰ ਅੰਡਰ ਸਤਾਰਾਂ ਲੜਕਿਆਂ ਦੇ ਵਰਗ ਵਿੱਚ ਅਰਸ਼ਦੀਪ ਪਟਿਆਲਾ ਨੇ ਪਹਿਲਾ ਸਥਾਨ ਹਾਸਲ ਕੀਤਾ। ਇਕਬਾਲ ਚੌਧਰੀ ਗੁਰਦਾਸਪੁਰ ਤੋਂ ਦੂਜੇ ਸਥਾਨ ਉੱਤੇ ਰਿਹਾ। ਤੀਜੇ ਸਥਾਨ ਉੱਤੇ ਵਿਲੀਅਮ ਸਿੱਧੂ ਫਗਵਾੜਾ ਅਤੇ ਚੌਥੇ ਸਥਾਨ ਉੱਤੇ ਹਰਦੀਪ ਫਗਵਾੜਾ ਦਾ ਨਾਂ ਦਰਜ ਹੋਇਆ। ਸਾਡੇ ਕੋਲ ਇਸ ਵੇਲੇ ਮੌਜੂਦ ਨੇ ਹਰਵਿੰਦਰ ਸਿੰਘ ਵਿਰਕ, ਯੂਕੇ ਤੋਂ ਆਏ ਨੇ, ਵਿਸ਼ੇਸ਼ ਤੌਰ ਤੇ ਇਸ ਸਮਾਗਮ ਦੇ ਨਾਲ ਜੁੜੇ ਹੋਏ ਨੇ। ਇਸ ਆਯੋਜਨ ਦੇ ਨਾਲ ਲੰਮੇ ਸਮੇਂ ਤੋਂ ਤੁਹਾਡੀ ਸਾਂਝ ਹੈ। ਤਫਸੀਲ ਵਿੱਚ ਤੁਹਾਡੇ ਕੋਲੋਂ ਜਾਣਨਾ ਚਾਹਾਂਗੇ, ਤੁਹਾਡਾ ਕੀ ਇਹਦੇ ਵਿੱਚ ਯੋਗਦਾਨ ਹੁੰਦਾ ਇਸ ਆਯੋਜਨ ਦੇ ਵਿੱਚ?
ਹਾਂਜੀ ਹਾਂਜੀ ਪਹਿਲਾਂ ਤਾਂ ਅਸੀਂ ਸਭ ਤੋਂ ਪਹਿਲਾਂ ਸੰਤ ਬਾਬਾ ਅਮਰੀਕ ਸਿੰਘ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹ ਉਨਤਾਲੀਵਾਂ ਕੁਸ਼ਤੀ ਦੰਗਲ ਹੋ ਰਿਹਾ ਸੰਤਾਂ ਦੀ ਇੱਕ ਸੌ ਅੱਠ ਸੰਤ ਬਾਬਾ ਹਰੀ ਸਿੰਘ ਜੀ ਨੇਕੀ ਦੀ ਯਾਦ ਵਿੱਚ।
ਹਾਂਜੀ ਜੀ ਜੀ
ਅਸੀਂ ਵੀ ਉੱਨੀ ਸੌ ਪਚਾਸੀ ਤੋਂ ਇੱਥੇ ਇਸ ਦੰਗਲ ਨਾਲ ਜੁੜੇ ਹਾਂ।
ਹੂੰ ਹੂੰ
ਪਹਿਲਾਂ ਆਪ ਵੀ ਕੁਸ਼ਤੀ ਲੜਦੇ ਰਹੇ ਹਾਂ ਅਤੇ ਉੱਨੀ ਸੌ ਬਾਨਵੇਂ ਤੱਕ ਲੜੇ, ਫਿਰ ਯੂਕੇ ਚਲੇ ਗਏ।
ਜੀ
ਹੁਣ ਹੋਰ ਵੀ ਸਾਡੇ ਨਾਲ ਕਾਫੀ ਐਨ ਆਰ I ਵੀਰ ਰਲੇ ਆ, ਜਿਵੇਂ ਬਲਵੀਰ ਸਿੰਘ ਜੀ ਰਾਏ ਕੈਨੇਡਾ ਤੋਂ, ਬਲਜਿੰਦਰ ਸਿੰਘ ਜੀ ਗਿੱਲ ਕੈਨੇਡਾ ਤੋਂ, ਵਿਪਨ ਕੁਮਾਰ ਜਰਮਨ ਤੋਂ ਅਤੇ ਗੁਰਮੇਲ ਸਿੰਘ ਚਾਹਲ, ਉਹ ਵੀ ਜਰਮਨ ਤੋਂ।
ਹੂੰ ਹੂੰ ਜੀ ਜੀ
ਇਹਨਾਂ ਦੇ ਸਾਰੇ ਸਹਿਯੋਗ ਨਾਲ ਬਾਬਾ ਜੀ ਜੋ ਵੀ ਸਾਡੀ ਹਾਜ਼ਰੀ ਲਾਉਂਦੇ ਆ ਅਤੇ ਅਸੀਂ ਇਹ ਖੇਡਾਂ 'ਚ ਯੋਗਦਾਨ ਪਾ ਕੇ ਭਲਵਾਨਾਂ ਦਾ ਉਤਸ਼ਾਹ ਵਧਾਉਂਦੇ ਹਾਂ।
ਜੀ, ਬਹੁਤ ਚੰਗਾ ਉੱਦਮ ਹੈ। ਆਪਾਂ ਸਾਰੇ ਵੇਖ ਰਹੇ ਹਾਂ ਕਿ ਕਿਸ ਤਰੀਕੇ ਦੇ ਮੁਕਾਬਲੇ ਹੋ ਰਹੇ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਇਹੋ ਜਿਹੇ ਆਯੋਜਨਾਂ ਦੇ ਨਾਲ ਸਾਡੇ ਨੌਜਵਾਨਾਂ ਨੂੰ, ਖਿਡਾਰੀਆਂ ਨੂੰ ਆਉਣ ਵਾਲੇ ਸਮੇਂ ਲਈ ਹੱਲਾਸ਼ੇਰੀ ਮਿਲਦੀ ਹੈ ਇਸ ਖੇਤਰ ਵਿੱਚ ਅੱਗੇ ਵਧਣ ਦੀ?
ਹਾਂਜੀ ਹਾਂਜੀ, ਜਿਹੜੀ ਇਹ ਭਲਵਾਨੀ ਆ ਜੀ, ਇਹ ਬੜੀ ਸੁੱਚੀ ਸੱਚੀ ਗੇਮ ਆ ਜੀ।
ਜੀ ਜੀ।
ਹੋਰ ਸਾਡੇ ਅਸੀਂ ਕਬੱਡੀ ਟੂਰਨਾਮੈਂਟ ਵੀ ਕਰਾਉਂਦੇ ਇੱਥੇ।
ਅੱਛਾ ਜੀ।
ਅਨੰਦਪੁਰ ਸਾਹਿਬ ਵੀ ਸਾਡਾ ਅੱਜ ਟੂਰਨਾਮੈਂਟ ਸ਼ੁਰੂ ਹੋ ਗਿਆ, ਦੋ ਦਿਨ ਉੱਥੇ ਚੱਲਣਾ।
ਜੀ,
ਢੰਡਾ ਵੀ ਅਸੀਂ ਕਰਾਉਂਦੇ ਇੱਥੇ, ਬਾਬਾ ਜੀ ਦੇ ਵੀ ਕਬੱਡੀ ਕਰਾਈ ਦੀ ਆ। ਹਾਂਜੀ,
ਸੋ ਬਹੁਤ ਚੰਗੇ ਉਪਰਾਲੇ ਨੇ ਤੇ ਅਸੀਂ ਤੁਹਾਨੂੰ ਸ਼ੁਭ ਕਾਮਨਾਵਾਂ ਦਿੰਦੇ ਹਾਂ ਕਿ ਇਹ ਆਯੋਜਨ ਇੱਦਾਂ ਹੀ ਚੱਲਦੇ ਰਹਿਣ, ਉਪਰਾਲੇ ਇੱਦਾਂ ਹੀ ਚੱਲਦੇ ਰਹਿਣ। ਤੇ ਸਾਡੇ ਨਾਲ ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ ਵੈਰੀ ਮੱਚ।
ਬਹੁਤ ਵਧੀਆ ਕੁਸ਼ਤੀ ਕਣਕ ਜਲੰਧਰ ਤੇ ਫਰਾਰੀ ਮਲੇਰਕੋਟਲਾ ਵਿਚਕਾਰ ਚੱਲਦੀ ਹੋਈ ਪੰਜਾਬ ਕੁਮਾਰੀ ਦੇ ਟਾਈਟਲ ਲਈ ਫਾਈਨਲ ਕੁਸ਼ਤੀ। ਦੋ ਅੰਕ ਹਾਸਲ ਕਰ ਲਏ ਰੈੱਡ ਕਾਸਟਿਊਮ ਦੀ ਪਹਿਲਵਾਨ ਨੇ। ਦਸ ਦੋ ਦਾ ਸਕੋਰ ਹੋ ਗਿਆ। ਦਸ ਅੰਕਾਂ ਦਾ ਫਰਕ ਚਾਹੀਦਾ ਹੁੰਦਾ ਲੀਡ ਹੋਣ ਲਈ। ਜੇ ਦੋ ਅੰਕ ਹੋਰ ਹੋ ਗਏ ਰੈੱਡ ਕਾਸਟਿਊਮ ਦੀ ਪਹਿਲਵਾਨ ਦੇ ਤੇ ਅੰਕਾਂ ਦੇ ਆਧਾਰ ਤੇ ਜੇਤੂ ਹੋ ਜੂਗੀ ਪੰਜਾਬ ਕੁਮਾਰੀ। ਪੰਜਾਬ ਕੁਮਾਰੀ ਤੋਂ ਬਾਅਦ ਲਓ ਜੀ ਤਾੜੀਆਂ ਮਾਰਦੇ, ਖੁੱਲ ਕੇ ਤਾੜੀਆਂ ਮਾਰਦਿਆ ਕਰੋ ਵੀ ਇੱਕ ਵਾਰੀ। ਪਰਸੋਂ ਤੋਂ ਪਹਿਲਵਾਨ ਇਹ ਲੜ ਰਹੇ ਆ ਤੇ ਅੱਜ ਤੁਹਾਨੂੰ ਇਹ ਫਾਈਨਲ ਕੁਸ਼ਤੀਆਂ ਦਿਖਾ ਰਹੇ ਆ, ਤੇ ਤੁਸੀਂ ਇੱਕ ਵਾਰੀ ਤਾੜੀਆਂ ਮਾਰ ਕੇ ਤਾਂ ਘੱਟੋ ਘੱਟ ਇਹਨਾਂ ਦੀ ਥਕਾਵਟ ਦੂਰ ਕਰ ਸਕਦੇ ਹੋ। ਤਾੜੀਆਂ ਮਾਰੋ ਖੁੱਲ ਕੇ ਇੱਕ ਵਾਰੀ ਬੇਟੀ ਲਈ।
ਲੜਕੀਆਂ ਦੇ ਪੰਜਾਬ ਕੁਮਾਰੀ ਅੰਡਰ ਸਤਾਰਾਂ ਵਰਗ ਵਿੱਚ ਜਲੰਧਰ ਦੀ ਕਣਕ ਨੇ ਪਹਿਲਾ ਸਥਾਨ ਹਾਸਲ ਕੀਤਾ, ਜਦਕਿ ਦੂਜੇ ਨੰਬਰ ਉੱਤੇ ਮਲੇਰ ਕੋਟਲਾ ਦੀ ਫਰਾ ਅਲੀ ਰਹੀ। ਤੀਜੇ ਸਥਾਨ ਉੱਤੇ ਜਲੰਧਰ ਦੀ ਸੁਖਦੀਪ ਅਤੇ ਚੌਥੇ ਸਥਾਨ ਉੱਤੇ ਭਰੋਵਾਲ ਦੀ ਹੇਜ਼ਲ ਦਰਜ ਹੋਈ। ਪਿੰਡ ਮੰਨਣਹਾਣਾ ਦੇ ਅੰਤਰਰਾਸ਼ਟਰੀ ਪੱਧਰ ਦੇ ਕੁਸ਼ਤੀ ਮੁਕਾਬਲਿਆਂ ਵਿੱਚ ਇਸ ਵੇਲੇ ਜ਼ਬਰਦਸਤ ਖੇਡ ਵਿਖਾਈ ਦੇ ਰਹੀ ਹੈ। ਵਧੀਆ ਕੁਸ਼ਤੀ ਦਾ ਮੁਜ਼ਾਹਰਾ ਹੋ ਰਿਹਾ ਹੈ ਅਤੇ ਲਾਲ ਅਤੇ ਨੀਲੇ ਰੰਗ ਦੀ ਜਦੋਜਹਿਦ ਚੱਲ ਰਹੀ ਨਜ਼ਰ ਆਉਂਦੀ ਹੈ, ਕਿਉਂਕਿ ਰਵਾਇਤੀ ਤੌਰ ਤੇ ਕੁਸ਼ਤੀ ਦੀ ਖੇਡ ਵਿੱਚ ਦੋਵੇਂ ਪਹਿਲਵਾਨ ਲਾਲ ਅਤੇ ਨੀਲੇ ਰੰਗ ਵਿੱਚ ਵਿਚਰਦੇ ਨੇ, ਆਪਸ ਵਿੱਚ ਭਿੜਦੇ ਨੇ। ਸੀਮਿਤ ਸਮੇਂ ਤੱਕ ਇਹ ਮੁਕਾਬਲਾ ਹੁੰਦਾ ਹੈ ਤੇ ਇਸ ਸੀਮਿਤ ਸਮੇਂ ਦੌਰਾਨ ਹੀ ਦੋਹਾਂ ਪਹਿਲਵਾਨਾਂ ਨੇ ਪੂਰਾ ਜ਼ੋਰ ਲਾਉਣਾ ਹੁੰਦਾ ਹੈ, ਆਪਣੇ ਵਿਰੋਧੀ ਨੂੰ ਚਿੱਤ ਕਰਨ ਦੀ ਪੂਰੀ ਕੋਸ਼ਿਸ਼ ਕਰਨੀ ਹੁੰਦੀ ਹੈ। ਦਾਅ ਪੇਚ ਵੀ ਤੁਸੀਂ ਵੇਖ ਰਹੇ ਹੋ ਕਿ ਦੋਵੇਂ ਪਹਿਲਵਾਨਾਂ ਵੱਲੋਂ ਜੋ ਵੀ ਦਾਅ ਪੇਚ ਸਿੱਖੇ ਗਏ ਨੇ, ਉਹਨਾਂ ਨੂੰ ਬਿਹਤਰੀਨ ਤੋਂ ਬਿਹਤਰੀਨ ਢੰਗ ਨਾਲ ਲਾਗੂ ਕਰਨ ਦੀ ਪੂਰੀ ਕੋਸ਼ਿਸ਼ ਹੋ ਰਹੀ ਹੈ, ਤਾਂ ਜੋ ਆਪੋ ਆਪਣੀ ਜਿੱਤ ਯਕੀਨੀ ਬਣਾਈ ਜਾ ਸਕੇ। ਆਫਤਾਬ ਏ ਹਿੰਦ ਲੜਕਿਆਂ ਦੇ ਪਚੱਤਰ ਕਿਲੋ ਵਰਗ ਦੇ ਮੁਕਾਬਲਿਆਂ ਵਿੱਚ ਮਾਨਸਾ ਦਾ ਰਿਸ਼ਵ ਪਹਿਲੇ ਸਥਾਨ ਉੱਤੇ ਰਿਹਾ।
ਪੀਏਪੀ ਦੇ ਮੋਨੂ ਨੇ ਦੂਜਾ ਸਥਾਨ ਹਾਸਲ ਕੀਤਾ, ਅਭਿਸ਼ੇਕ ਭਗਤਾ ਭਾਈ ਤੀਜੇ ਅਤੇ ਅਰਸ਼ਪ੍ਰੀਤ ਪਟਿਆਲਾ ਚੌਥੇ ਸਥਾਨ ਉੱਤੇ ਰਿਹਾ। ਤੇ ਇਹ ਦਾਅ ਪੇਚ ਇਸ ਗੱਲ ਦਾ ਵੀ ਪ੍ਰਗਟਾਵਾ ਕਰਦੇ ਨੇ ਕਿ ਪਹਿਲਵਾਨਾਂ ਨੇ ਲੰਮਾ ਅਭਿਆਸ ਕੀਤਾ ਅਤੇ ਇਸ ਉੱਪਰ ਲੰਮੇ ਸਮੇਂ ਤੱਕ ਉਹਨਾਂ ਨੇ ਮਿਹਨਤ ਕੀਤੀ ਹੈ ਤੇ ਉਹਨਾਂ ਦੇ ਕੋਚ ਸਾਹਿਬਾਨ ਨੇ ਵੀ ਨਾਲੋਂ ਨਾਲ ਮਿਹਨਤ ਕਰਵਾਈ ਹੈ, ਜੋ ਕਿ ਇਸ ਵੇਲੇ ਇਸ ਕੁਸ਼ਤੀ ਮੁਕਾਬਲੇ ਉੱਪਰ ਆਪਣੀ ਪੈਨੀ ਨਜ਼ਰ ਬਰਕਰਾਰ ਰੱਖ ਰਹੇ ਨੇ। ਦੋਵੇਂ ਪਹਿਲਵਾਨਾਂ ਦੇ ਕੋਚ ਇਸੇ ਮੈਟ ਦੇ ਖੱਬੇ ਪਾਸੇ ਕੰਢਿਆਂ ਉੱਤੇ ਮੌਜੂਦ ਨੇ ਅਤੇ ਹਰੇਕ ਹਿਲਜੁਲ ਉੱਪਰ ਪੂਰੀ ਨਜ਼ਰ ਰੱਖ ਰਹੇ ਨੇ ਅਤੇ ਨਾਲ ਦੀ ਨਾਲ ਆਪਣੇ ਖਿਡਾਰੀ ਨੂੰ ਦਾਅ ਪੇਚ ਵੀ ਦੱਸ ਰਹੇ ਨੇ, ਇਸ ਮੋੜ ਵਿੱਚੋਂ ਕਿਵੇਂ ਲੰਘਣਾ ਹੈ ਉਸ ਸੰਬੰਧੀ ਵੀ ਨਾਲੋਂ ਨਾਲ ਰਾਏ ਦੇ ਰਹੇ ਨੇ। ਇਸ ਤੋਂ ਇਲਾਵਾ ਕੁਸ਼ਤੀ ਦੀ ਖੇਡ ਵਿੱਚ ਨਿਯਮ ਮੁਤਾਬਕ ਕੋਚ ਦੇ ਕੋਲ ਇਸ ਮੌਕੇ ਇਹ ਅਧਿਕਾਰ ਵੀ ਹੁੰਦਾ ਹੈ ਕਿ ਜੇਕਰ ਉਹ ਕਿਸੇ ਫੈਸਲੇ ਨਾਲ ਸਹਿਮਤ ਨਹੀਂ ਤਾਂ ਉਸ ਫੈਸਲੇ ਨੂੰ ਚੁਣੌਤੀ ਵੀ ਦੇ ਸਕਦੇ ਨੇ ਤੇ ਪ੍ਰਬੰਧਕਾਂ ਵੱਲੋਂ ਇਸ ਦੇ ਇੱਥੇ ਵੀ ਪੂਰੇ ਇੰਤਜ਼ਾਮ ਕੀਤੇ ਗਏ ਨੇ। ਦਰਸ਼ਕਾਂ ਦਾ ਉਤਸ਼ਾਹ ਵੀ ਇਸ ਮੌਕੇ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਜਿਉਂ-ਜਿਉਂ ਕੁਸ਼ਤੀ ਦੇ ਮੁਕਾਬਲੇ ਅੱਗੇ ਵੱਧ ਰਹੇ ਨੇ, ਉਸੇ ਤਰ੍ਹਾਂ ਦਰਸ਼ਕਾਂ ਦਾ ਇਕੱਠ ਵੀ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਅੰਤਰਰਾਸ਼ਟਰੀ ਪੱਧਰ ਦੇ ਕੁਸ਼ਤੀ ਮੁਕਾਬਲੇ ਵਿੱਚ ਪੰਜਾਬ ਤੋਂ ਹੀ ਨਹੀਂ, ਦੇਸ਼ ਦੇ ਹੋਰਨਾਂ ਹਿੱਸਿਆਂ ਤੋਂ ਅਤੇ ਵਿਦੇਸ਼ ਤੋਂ ਵੀ ਜੋ ਪਹਿਲਵਾਨ ਪਹੁੰਚੇ ਨੇ, ਉਹਨਾਂ ਨੇ ਆਪੋ ਆਪਣੇ ਖੇਤਰ ਦੇ ਮੰਨੇ ਪਰਮੰਨੇ ਅਖਾੜਿਆਂ ਤੋਂ ਸਿਖਲਾਈ ਲਈ ਹੋਈ ਹੈ ਤੇ ਉਸ ਸਿਖਲਾਈ ਅਤੇ ਉਸ ਦੇ ਦਾਅ ਪੇਚ ਵੀ ਅੱਜ ਦੀ ਇਸ ਖੇਡ ਵਿੱਚ ਸਪਸ਼ਟ ਤੌਰ ਉੱਤੇ ਨਜ਼ਰ ਆ ਰਹੇ ਨੇ। ਇਸੇ ਦਾ ਸਿੱਟਾ ਹੈ ਕਿ ਇਸ ਕਿਸਮ ਦੇ ਫਸਵੇਂ ਮੁਕਾਬਲੇ ਇਸ ਵੇਲੇ ਵੇਖੇ ਜਾ ਰਹੇ ਨੇ। ਇਹਨਾਂ ਮੁਕਾਬਲਿਆਂ ਵਿੱਚ ਅੰਤਰਰਾਸ਼ਟਰੀ ਕੁਸ਼ਤੀ ਫੈਡਰੇਸ਼ਨ ਦੇ ਸਾਰੇ ਨੇਮ ਲਾਗੂ ਕੀਤੇ ਗਏ ਨੇ ਅਤੇ ਬਕਾਇਦਾ ਨੇਮ ਬੁੱਕ ਦੀ ਵੀ ਵਰਤੋਂ ਹੋ ਰਹੀ ਹੈ ਅਤੇ ਇਸ ਨਾਲ ਜੋ ਕੁਸ਼ਤੀ ਦਾ ਮੁਜ਼ਾਹਰਾ ਹੋ ਰਿਹਾ ਹੈ ਉਸ ਦਾ ਪੱਧਰ ਵੀ ਬਹੁਤ ਵਧੀਆ ਬਣ ਰਿਹਾ ਹੈ।
ਬਹੁਤ ਵਧੀਆ ਕੁਸ਼ਤੀ ਤੇ ਸਕੋਰ ਜ਼ੀਰੋ ਅੱਠ।
ਮੁਕਾਬਲੇ ਵਿੱਚ ਜਿੱਥੇ ਦੋਹਾਂ ਪਹਿਲਵਾਨਾਂ ਵੱਲੋਂ ਪੂਰਾ ਜ਼ੋਰ ਲਾਇਆ ਜਾ ਰਿਹਾ ਹੈ, ਉੱਥੇ ਹੀ ਇਹ ਵੀ ਭਰਪੂਰ ਕੋਸ਼ਿਸ਼ ਹੋ ਰਹੀ ਹੈ ਕਿ ਜੇਕਰ ਸਿੱਧੇ ਤੌਰ ਉੱਤੇ ਦੂਜੇ ਨੂੰ ਚਿੱਤ ਨਾ ਕੀਤਾ ਜਾ ਸਕੇ ਤਾਂ ਅੰਕਾਂ ਦੇ ਆਧਾਰ ਉੱਪਰ ਜਿੱਤ ਹਾਸਲ ਹੋ ਸਕੇ।
ਜੇਤੂ ਰਹੀ ਹੈ ਇਹ ਪਹਿਲਵਾਨ। ਤਾੜੀਆਂ ਮਾਰ ਦਿਓ ਇੱਕ ਵਾਰੀ ਦਰਸ਼ਕ ਵੀਰੋ। ਬਹੁਤ ਵਧੀਆ ਕੁਸ਼ਤੀਆਂ ਤੁਹਾਨੂੰ ਦਿਖਾ ਰਿਹਾ ਇਹ ਪਹਿਲਵਾਨ, ਇੰਨੇ ਇੰਨੇ ਦੂਰੋਂ ਚੱਲ ਕੇ ਆਇਆ। ਰੋਹਤਕ ਰੋਹਤਕ ਦੀ ਪਹਿਲਵਾਨ ਇਹ।
ਇਹਨਾਂ ਬੱਲਾਂ ਨੇ ਜ਼ੋਰਦਾਰ ਤਾੜੀ ਮਾਰ। ਆਓ ਸਾਹਮਣੇ ਅਟੈਕ, ਬਹੁਤ ਵਧੀਆ ਕੁਸ਼ਤੀ ਵਧੀਆ ਹੈ ਔਰ ਸੋਹਣਾ ਅਟੈਕ ਮੁੰਡਾ ਨੇ ਮਾਰਿਆ ਔਰ ਦੋ ਪੁਆਇੰਟ ਦੋ ਹੋਰ
ਤੇਜ਼ ਤਰਾਰ ਕੁਸ਼ਤੀ ਹੋਊਗੀ ਨੱਬੇ ਕਿਲੋ ਦੇ ਮੱਲ ਤੇ ਦੋ ਅੰਕ ਹਾਸਲ ਕਰ ਲਏ ਸੰਦੀਪ ਮਾਨ ਨੇ ਤੇ ਦੋ ਹੋਰ ਚਾਰ।
ਚਾਰ ਜ਼ੀਰੋ ਦਾ ਸਕੋਰ। ਬਹੁਤ ਸੋਹਣੀ ਤੇਜ਼ ਕੁਸ਼ਤੀ ਹੈ। ਪਹਿਲਾਂ ਵੀ ਮੁੰਡਾ ਬਹੁਤ ਸੋਹਣਾ ਹੈ, ਤੇਜ਼ ਕੁਸ਼ਤੀ ਲੜਿਆ, ਹੁਣ ਵੀ ਜਿਹੜੀ ਤੇਜ਼ ਕੁਸ਼ਤੀ ਹੈ।
ਔਰ ਪਿਛਲੇ ਸਾਲ ਦਾ ਵੀ ਕਹਿੰਦੇ ਵਿਨਰ ਹੈ। ਇਹ ਬਹੁਤ ਹੀ ਵਧੀਆ ਹੈ, ਕੇਸਾਧਾਰੀ ਨੌਜਵਾਨ ਹੈ। ਸਤਿਗੁਰ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਦੇ ਵਿੱਚ ਰੱਖਣ ਕਿ ਸਾਡੇ ਵਾਂਗੂ ਚਾਹੁੰਦਾ ਜੇ ਅਸਮਾਨ ਥੰਮਣਾ, ਇੱਕ ਵਾਰੀ ਪੈਣਾ ਕਾਕਾ ਤੈਨੂੰ ਫੇਰ ਜੰਮਣਾ ਹੈ। ਸਭ ਇੱਕੋ ਵਾਰੀ ਪੌੜੀਆਂ ਨਹੀਂ ਚੜ੍ਹ ਹੋਣੀਆਂ ਕਾਕਾ, ਸਾਡੀਆਂ ਸਾਡੀਆਂ ਰੀਸਾਂ ਨਹੀਂ ਤੇਤੋਂ ਕਰ ਹੋਣੀਆਂ, ਕਿਉਂਕਿ ਰੀਸ ਦੀ ਮਿਹਨਤ ਕਰਨੀ ਚਾਹੀਦੀ ਹੈ। ਉਧਰਲੇ ਪਾਸੇ ਬਹੁਤ ਹੀ ਵਧੀਆ ਰੈੱਡ ਕਾਸਟਿਊਮ ਕੋਸ਼ਿਸ਼ ਕਰਦਾ ਹੋਇਆ ਸੰਦੀਪ ਮਾਨ ਭਗਤਾ ਭਾਈ ਔਰ ਦੋ ਪੁਆਇੰਟ ਬਹੁਤ ਵਧੀਆ ਹੈ। ਔਰ ਰੈੱਡ ਕਾਸਟਿਊਮ ਦੋ ਪੁਆਇੰਟ ਜਿਹੜੇ ਹਾਸਲ ਕੀਤੇ ਹੈ। ਕੁਸ਼ਤੀ ਕਰੰਟ ਵਾਲੀ ਹੈ, ਕੈਮਰੇ ਫੋਕਸ ਹੈ, ਨਜ਼ਰਾਵਾਂ ਜਿਹੜੀਆਂ ਟਿਕੀਆਂ ਹੋਈਆਂ, ਮਹਾਪੁਰਸ਼ ਖੁਸ਼ ਹੈ। ਉਧਰਲੇ ਪਾਸੇ ਗੁਰਪ੍ਰੀਤ
ਦੇਖੋ ਵੀ ਟੰਗੀ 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 ਦਾ ਬਾਇਆ ਤੇ ਫਾਲ ਕਰਨ, ਹਾਈ ਫਾਲ ਕਰਨ ਦੀ ਕੋਸ਼ਿਸ਼ ਸੰਦੀਪ ਮਾਨ ਵੱਲੋਂ ਤੇ ਛੇ ਛੇ ਸਕੋਰ, ਛੇ ਜ਼ੀਰੋ ਦਾ ਸਕੋਰ ਆ ਪਹਿਲੇ ਰਾਉਂਡ ਦਾ। ਛੇ ਰੈੱਡ ਕਾਸਟਿਊਮ ਦੇ ਤੇ ਜ਼ੀਰੋ ਹਾਲੇ ਤੱਕ ਕੈਨੇਡਾ ਦੇ ਪਹਿਲਵਾਨ ਨੇ ਖਾਤਾ ਨਹੀਂ ਖੋਲਿਆ।
ਛੇ
ਮੈਂ ਦਰਸ਼ਕਾਂ ਦੀ ਜਾਣਕਾਰੀ ਲਈ ਦੱਸ ਦਿਆਂ ਕਿ ਚੁਹੱਤਰ, ਉਨਾਸੀ ਤੇ ਛਿਆਸੀ ਤੇ ਬਾਨਵੇਂ, ਇਹ ਚਾਰ ਵਜਨਾਂ ਵਿੱਚ ਨੈਸ਼ਨਲ ਚੈਂਪੀਅਨ ਰਹਿ ਚੁੱਕਿਆ ਹੈ ਰੈੱਡ ਕਾਸਟਿਊਮ ਦਾ ਪਹਿਲਵਾਨ ਸੰਦੀਪ ਮਾਨ। ਲਗਾਤਾਰ ਆਪਣੀ ਦਾਅਵੇਦਾਰੀ ਪੇਸ਼ ਕਰਦਾ ਆ ਰਿਹਾ ਪੰਜਾਬ ਵੱਲੋਂ ਤੇ ਪੰਜਾਬ ਨੂੰ, ਪੂਰੇ ਪੰਜਾਬ ਨੂੰ ਤੇ ਮਾਣ ਹੈ ਇਸ ਪਹਿਲਵਾਨ ਤੇ ਸੰਦੀਪ ਮਾਨ ਤੇ ਆਉਣ ਵਾਲੀ ਓਲੰਪਿਕ ਵਿੱਚ ਵੀ ਇਹ ਕੁਆਲੀਫਾਈ ਕਰਨ ਦੇ ਚਾਂਸ ਪੂਰੇ ਹੈ।
ਅੱਠ ਜ਼ੀਰੋ ਅੱਠ ਜ਼ੀਰੋ। ਬਹੁਤ ਸੋਹਣੀ ਕੁਸ਼ਤੀ ਹੈ ਕਿ ਸਾਨੂੰ ਲੱਖ ਨਹੀਂ ਚਾਹੀਦਾ ਆਨਾ ਮੋੜ ਦੇ। ਅੱਠ ਜ਼ੀਰੋ ਕਿ ਸਾਨੂੰ ਲੱਖ ਨਹੀਂ ਚਾਹੀਦਾ ਆਨਾ ਮੋੜ ਦੇ, ਪਹਿਲਾਂ ਵਾਲਾ ਰੱਬਾ ਤੂੰ ਜ਼ਮਾਨਾ ਮੋੜ। ਘੁੰਮ ਦੇਖੀਏ ਇਸਲਾਮਾਬਾਦ ਪਿੰਡੀ ਤੇ ਪਿਸ਼ੌਰ ਨੂੰ, ਜੋੜ ਬਲਦਾਂ ਦੇ ਗੱਡੇ ਜਾਈਏ ਸੱਜ ਕੇ ਲਾਹੌਰ ਨੂੰ। ਬਾਬੇ ਨਾਨਕ ਦਾ ਪਿੰਡ ਨਨਕਾਣਾ ਮੋੜ ਦੇ, ਸਾਨੂੰ ਲੱਖ ਨਹੀਂ ਚਾਹੀਦਾ ਆਨਾ ਮੋੜ ਦੇ, ਪਹਿਲਾਂ ਵਾਲਾ ਰੱਬਾ ਤੂੰ ਜ਼ਮਾਨਾ ਮੋੜ ਦੇ। ਔਰ ਮਨਜਿੰਦਰ ਸੋਤਾ ਸਾਹਿਬ ਗੁਰੂ ਘਰਾਂ ਦੇ ਦਰਸ਼ਨ ਕਰਕੇ ਆਇਆ ਹੈ ਉਧਰ ਲਹਿੰਦੇ ਪੰਜਾਬ ਦੇ ਵਿੱਚ, ਔਰ ਆਪ ਜੀਆਂ ਨੇ ਆ ਕੇ ਦੱਸਿਆ ਕਿ ਐਵੇਂ ਸਰਕਾਰਾਂ ਹੀ ਕਰੀ ਜਾਂਦੀਆਂ। ਉਧਰ ਸੋਤਾ ਸਾਹਿਬ ਨੇ ਦੱਸਿਆ ਕਿ ਪਿਆਰ ਬੜਾ ਹੈ, ਆਪਸ ਵਿੱਚ ਹੀ ਬਹੁਤ ਸੋਹਣਾ ਪਿਆਰ ਹੈ, ਪਰ ਸਾਹਮਣੇ ਕੁਸ਼ਤੀ ਬਹੁਤ ਸੋਹਣੀ।
ਲਓ ਜੀ, ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਲਓ ਵੀ ਨੱਬੇ ਕਿਲੋ ਸਤਾਰੇ ਹਿੰਦ ਦਾ ਟਾਈਟਲ ਆਪਣੇ ਨਾਮ ਕਰਨ ਵਿੱਚ ਕਾਮਯਾਬ ਹੋਇਆ ਸੰਦੀਪ ਮਾਨ ਭਗਤਾ ਭਾਈ ਕਾ।
ਸੰਦੀਪ ਮਾਨ
ਤਾੜੀਆਂ ਮਾਰ ਦਿਓ ਇੱਕ ਵਾਰੀ ਖੁੱਲ੍ਹ ਕੇ ਦੋਨੋਂ ਪਹਿਲਵਾਨਾਂ ਲਈ। ਬਹੁਤ ਵਧੀਆ ਕੁਸ਼ਤੀਆਂ ਦਾ ਮੁਜ਼ਾਹਰਾ ਕੀਤਾ ਇਹਨਾਂ ਨੇ।
ਸ਼ੇਰ ਏ ਹਿੰਦ ਦੇ ਵਕਾਰੀ ਮੁਕਾਬਲਿਆਂ ਵਿੱਚ ਸੰਦੀਪ ਭਗਤਾ ਭਾਈਕਾ ਨੇ ਪਹਿਲਾ ਸਥਾਨ ਹਾਸਲ ਕੀਤਾ। ਜਸਤੇਜ ਮੁੰਡੀ ਕੈਨੇਡਾ ਤੋਂ ਦੂਜੇ ਸਥਾਨ ਉੱਤੇ ਰਿਹਾ ਅਤੇ ਇਸੇ ਤਰ੍ਹਾਂ ਹਿਮਾਂਸ਼ੂ ਨੇ ਤੀਜਾ ਅਤੇ ਸੋਨੂ ਨੇ ਚੌਥਾ ਸਥਾਨ ਹਾਸਲ ਕੀਤਾ। ਸਾਰੇ ਜੇਤੂ ਪਹਿਲਵਾਨਾਂ ਨੂੰ ਨਕਦ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ ਤੇ ਨਾਲ ਦੀ ਨਾਲ ਉਹਨਾਂ ਨੂੰ ਸਨਮਾਨ ਚਿੰਨ੍ਹ ਵੀ ਦਿੱਤੇ ਗਏ।
ਸੋ ਕੁਸ਼ਤੀ ਦਾ ਇਹ ਸ਼ਾਨਦਾਰ ਮੇਲਾ ਇਸ ਵੇਲੇ ਸਜਿਆ ਹੋਇਆ ਤੇ ਇਸ ਮੇਲੇ ਵਿੱਚ ਇੱਕ ਤੋਂ ਵੱਧ ਕੇ ਇੱਕ ਖਿਡਾਰੀ ਪਹੁੰਚੇ ਨੇ। ਉਹਨਾਂ ਵਿੱਚੋਂ ਇੱਕ ਖਿਡਾਰੀ ਇਸ ਵੇਲੇ ਸਾਡੇ ਨਾਲ ਹੈ, ਜਿਸ ਨੇ ਕੌਮਾਂਤਰੀ ਪੱਧਰ ਉੱਤੇ ਸਾਡੇ ਦੇਸ਼ ਲਈ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ ਨੇ, ਅਹਿਮ ਜਿੱਤਾਂ ਹਾਸਲ ਕੀਤੀਆਂ ਨੇ। ਇਹਨਾਂ ਦਾ ਨਾਮ ਹੈ ਸੰਦੀਪ ਸਿੰਘ ਮਾਨ। ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਇਸ ਖੇਡ ਮੇਲੇ ਬਾਰੇ ਵੀ ਤੇ ਅੰਤਰਰਾਸ਼ਟਰੀ ਪੱਧਰ ਉੱਤੇ ਜੋ ਤੁਹਾਡੀਆਂ ਪ੍ਰਾਪਤੀਆਂ ਨੇ ਉਹਨਾਂ ਬਾਰੇ ਵੀ ਗੱਲ ਕਰਦੇ ਹਾਂ। ਤਾਂ ਤੁਸੀਂ ਆਪਣੇ ਬਾਰੇ ਦੱਸੋ ਕਿ ਹੁਣ ਤੱਕ ਤੁਸੀਂ ਕਿਹੜੇ-ਕਿਹੜੇ ਮੁਕਾਬਲਿਆਂ ਵਿੱਚ ਹਿੱਸਾ ਲੈ ਚੁੱਕੇ ਹੋ?
ਮੈਂ ਇੰਡੀਆ ਦਾ ਇਦਾਂ ਦਾ ਕੋਈ ਕੰਪੀਟੀਸ਼ਨ ਨਹੀਂ ਜਿੱਥੇ ਮੇਰਾ ਗੋਲਡ ਮੈਡਲ ਨਾ ਮੈਂ ਜਿੱਤਿਆ ਹੋਵੇ, ਤੇ ਇੰਡੀਆ ਦਾ ਇੱਕ ਮੈਂ ਪਹਿਲਾ ਰੈਸਲਰ ਹਾਂ ਜਿਹਨੇ ਲਗਾਤਾਰ ਨੈਸ਼ਨਲ 'ਚੋਂ ਤਿੰਨ ਗੋਲਡ ਜਿੱਤੇ ਹੋਣ ਤੇ ਅਲੱਗ-ਅਲੱਗ weight category ਦੇ ਵਿੱਚ ਚੁਹੱਤਰ, ਉਣਾਸੀ ਤੇ ਛਿਆਸੀ ਤਿੰਨਾਂ ਵਿੱਚੋਂ ਲਗਾਤਾਰ ਗੋਲਡ ਮੈਡਲ ਜਿੱਤਿਆ। ਤੇ ਇਸ ਵਾਰ ਮੈਂ ਬਾਨਵੇਂ ਕੇਜੀ ਦੇ ਵਿੱਚੋਂ ਗੋਲਡ ਮੈਡਲ ਜਿੱਤਿਆ ਤੇ ਏਸ਼ੀਆ ਚੈਂਪੀਅਨਸ਼ਿਪ ਦੇ ਵਿੱਚੋਂ ਤਿੰਨ ਵਾਰ ਮੇਰਾ ਬ੍ਰੌਂਜ ਮੈਡਲ ਹੈ ਤੇ ਵਰਲਡ ਚੈਂਪੀਅਨਸ਼ਿਪ, ਕਾਮਨਵੈਲਥ ਚੈਂਪੀਅਨਸ਼ਿਪ ਸਭ ਸਾਰੇ ਮੈਂ ਪਾਰਟੀਸਪੇਟ ਕਰ ਚੁੱਕਿਆ ਜੀ।
ਜੀ, ਸੋ ਅੰਤਰਰਾਸ਼ਟਰੀ ਪੱਧਰ ਉੱਤੇ ਤੁਸੀਂ ਪ੍ਰਾਪਤੀਆਂ ਕੀਤੀਆਂ, ਪੰਜਾਬ ਵਿੱਚੋਂ ਕਿਹੜੇ ਇਲਾਕੇ 'ਚੋਂ ਤੁਸੀਂ ਉੱਠ ਕੇ ਅੱਗੇ ਵਧੇ ਹੋ ਤੇ ਇਸ ਪੱਧਰ ਤੱਕ ਪਹੁੰਚੇ ਹੋ?
ਮੇਰਾ ਪਿੰਡ ਬੁਰਜ ਰਾਠੀ ਆ, ਮਾਨਸਾ ਜ਼ਿਲ੍ਹੇ ਦਾ ਪਿੰਡ ਆ ਬੁਰਜ ਰਾਠੀ, ਤੇ ਮੈਂ ਪ੍ਰੈਕਟਿਸ ਬਠਿੰਡਾ ਜ਼ਿਲ੍ਹੇ ਦੇ ਵਿੱਚ ਭਗਤਾ ਭਾਈ ਕਾ ਉੱਥੇ ਰੈਸਲਿੰਗ ਅਕੈਡਮੀ ਉੱਥੇ ਕਰਦਾ।
ਜੀ, ਤੇ ਹੁਣ ਤਾਈਂ ਤੁਸੀਂ ਕਿੰਨੀ ਤਿਆਰੀ ਕੀਤੀ, ਕਿੰਨੀ ਸਖਤ ਮਿਹਨਤ ਇਹਦੇ ਵਿੱਚ ਲੱਗਦੀ ਹੈ ਪਿੰਡਾਂ ਤੋਂ ਅੱਗੇ ਵੱਧ ਕੇ ਕੌਮਾਂਤਰੀ ਪੱਧਰ ਤੱਕ ਪਹੁੰਚਣ ਲਈ? ਸੁਭਾਵਿਕ ਹੈ ਤੁਸੀਂ ਬਹੁਤ ਮਿਹਨਤ ਕੀਤੀ ਹੋਊਗੀ, ਉਹਦੇ ਬਾਰੇ ਜ਼ਰੂਰ ਦੱਸਿਓ।
ਮੈਂ ਦੋ ਹਜ਼ਾਰ ਬਾਰਾਂ ਦੇ ਵਿੱਚ ਰੈਸਲਿੰਗ ਸਟਾਰਟ ਕਰਤੀ ਸੀਗੀ ਤੇ ਲਗਾਤਾਰ ਮੈਂ ਰੈਸਲਿੰਗ ਕਰ ਰਿਹਾ ਤੇ ਮੈਂ ਆਪਣੀ ਲਗਾਤਾਰ ਅਕੈਡਮੀ ਦੇ ਵਿੱਚ ਰਹਿ ਰਿਹਾ।
ਜੀ
ਮੇਰੀ ਸਕੀ ਸਿਸਟਰ ਦੀ ਮੈਰਿਜ ਤੇ ਵੀ ਨਹੀਂ ਗਿਆ ਸੀ ਮੈਂ, ਆਹ ਚੀਜ਼ਾਂ ਕਰਕੇ ਵੀ ਆਪਣੀ ਮਿਹਨਤ 'ਚ ਗੈਪ ਹੋਊਗਾ, ਆਹ ਚੀਜ਼ਾਂ ਕਰਕੇ।
ਜੀ ਜੀ ਸੋ ਬਹੁਤ ਚੀਜ਼ਾਂ ਛੱਡਣੀਆਂ ਪੈਂਦੀਆਂ ਜ਼ਿੰਦਗੀ 'ਚ, ਬਹੁਤ ਸਾਰੇ ਮੌਕੇ ਛੱਡਣੇ ਪੈਂਦੇ ਆ ਤਾਂ ਜਾ ਕੇ ਪ੍ਰਾਪਤੀ ਹੁੰਦੀ ਹੈ।
ਹਾਂਜੀ, ਬਹੁਤ
ਤੇ ਜਿਹੜੇ ਸਾਡੇ ਦਰਸ਼ਕ ਵੇਖ ਰਹੇ ਆ, ਨੌਜਵਾਨ ਇੱਥੇ ਖੇਡ ਵੀ ਰਹੇ ਆ, ਦੇਖ ਵੀ ਰਹੇ ਹੋਣਗੇ ਤੁਹਾਨੂੰ ਟੀਵੀ ਤੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਖੇਡਾਂ ਬਾਰੇ, ਖਾਸ ਕਰ ਕੁਸ਼ਤੀ ਬਾਰੇ, ਕਿਉਂਕਿ ਮਿੱਟੀ ਨਾਲ ਜੁੜੀ ਹੋਈ ਖੇਡ ਹੈ ਨਾ, ਸਾਡੀ ਇੱਕ ਰਵਾਇਤੀ ਖੇਡ ਆ, ਇਹਦੇ ਬਾਰੇ ਕੀ ਸੰਦੇਸ਼ ਦੇਣਾ ਚਾਹੋਗੇ?
ਵੀ ਜ਼ਿਆਦਾ ਜ਼ਿਆਦਾ ਰੈਸਲਿੰਗ ਨਾਲ ਜੁੜੋ, ਬਹੁਤ ਵਧੀਆ ਗੇਮ ਆ ਤੇ ਅੱਗੇ ਇਹਦੇ ਵਿੱਚ ਫਿਊਚਰ ਵੀ ਬਹੁਤ ਆ। ਓਲੰਪਿਕ ਲੈਵਲ 'ਤੇ ਮੈਡਲ ਆਉਂਦਾ, ਵੱਡੇ ਵੱਡੀਆਂ ਪੋਸਟਾਂ, ਇਨਾਮ ਬਹੁਤ ਕੁਛ ਹੈ ਤੇ ਬੰਦਾ ਜ਼ਿਆਦਾਤਰ ਨਸ਼ਿਆਂ ਤੋਂ ਦੂਰ ਰਹਿੰਦਾ, ਬੰਦੇ ਨੂੰ ਇੱਕ ਟਾਰਗੇਟ ਮਿਲ ਜਾਂਦਾ। ਜੇ ਇਨਸਾਨ ਕੋਲੇ ਕੋਈ ਟਾਰਗੇਟ ਹੋਵੇ ਤਾਂ ਬੰਦਾ ਉਹ ਚੀਜ਼ 'ਚ ਰਹਿੰਦਾ, ਨਸ਼ਿਆਂ ਤੋਂ ਆਟੋਮੈਟਿਕ ਦੂਰ ਹੋ ਜਾਂਦਾ।
ਸੋ ਇੱਥੇ ਤਾਂ ਆਪਾਂ ਵੇਖ ਰਹੇ ਹਾਂ ਕਿ ਕੁਸ਼ਤੀ ਦਾ ਮੇਲਾ ਭਰਿਆ ਪਿਆ, ਇਹਦੀ ਤੁਹਾਨੂੰ ਲੱਗਦਾ ਕਿ ਕੁਸ਼ਤੀ ਦਾ ਜਿਹੜਾ ਭਵਿੱਖ ਆ ਉਹ ਉੱਜਲ ਆ ਪੂਰੀ ਤਰ੍ਹਾਂ ਤੇ ਨੌਜਵਾਨਾਂ ਲਈ ਵਧੀਆ ਇਹਦੇ ਵਿੱਚ ਭਵਿੱਖ ਬਣ ਸਕਦਾ?
ਹਾਂ, ਬਹੁਤ ਉਜਵਲ ਆ, ਵੱਡੇ ਵੱਡੇ ਟੂਰਨਾਮੈਂਟ ਹੋ ਰਿਹਾ ਮੈਟ ਦੇ। ਹੁਣ ਪਹਿਲਾਂ ਜਿਵੇਂ ਜ਼ਿਆਦਾਤਰ ਮਿੱਟੀ ਸੀ, ਹੁਣ ਕੁਸ਼ਤੀ ਮੈਟ 'ਤੇ ਵੀ ਆ ਰਿਹਾ। ਜਿਵੇਂ ਇੱਦਾਂ ਦੇ ਟੂਰਨਾਮੈਂਟ ਹੋਣਗੇ, ਬੱਚੇ ਆਟੋਮੈਟਿਕ ਅੱਗੇ ਜਾਣਗੇ ਜੋ ਕੰਪੀਟੀਸ਼ਨ ਮਿਲੂ ਉਹਨਾਂ ਨੂੰ।
ਜੀ, ਸੋ ਤੁਸੀਂ ਬਹੁਤ ਸਾਰੇ ਮੁਕਾਬਲਿਆਂ ਵਿੱਚ ਦੇਸ਼ ਦਾ ਨਾਂ ਰੌਸ਼ਨ ਕੀਤਾ ਹੈ ਤੇ ਅੱਗੇ ਤੁਸੀਂ ਜਿਹੜੇ ਮੁਕਾਬਲੇ ਖੇਡਣੇ ਨੇ ਸਾਰਿਆਂ ਲਈ ਤੁਹਾਨੂੰ ਸ਼ੁਭਕਾਮਨਾਵਾਂ ਦਿੰਦੇ ਹਾਂ ਅਸੀਂ ਆਪਣੇ ਵੱਲੋਂ ਵੀ ਤੇ ਦਰਸ਼ਕਾਂ ਵੱਲੋਂ ਵੀ, ਤੇ ਇਸੇ ਤਰ੍ਹਾਂ ਅੱਗੇ ਵੀ ਫੇਰ ਕਿਤੇ ਤੁਹਾਡੇ ਨਾਲ ਗੱਲਬਾਤ ਹੋਵੇਗੀ। ਸਾਡੇ ਨਾਲ ਅੱਜ ਤੁਸੀਂ ਗੱਲਬਾਤ ਕੀਤੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ।
ਗੁਰਦੇਸ਼ਵਰ।
ਹਾਂਜੀ, ਤਾੜੀਆਂ ਮਾਰੋ ਦਰਸ਼ਕ ਵੀਰੋ, ਇੱਕ ਵਾਰੀ ਕੁਸ਼ਤੀ ਸ਼ੁਰੂ ਹੋ ਗਈ ਹੈ। ਅੱਜ ਦੀ ਇਹ ਦੰਗਲ ਦੀ ਭਾਰਤ ਕੇਸਰੀ ਦੀ ਫਾਈਨਲ ਕੁਸ਼ਤੀ, ਗੁਰਦੇਸ਼ਵਰ ਰੈੱਡ ਕਾਸਟਿਊਮ ਸਿੰਘ ਸਰਦਾਰ ਪਹਿਲਵਾਨ ਤੇ ਪੁਸ਼ਪਿੰਦਰ ਨੀਲੀ ਪਲੱਸ ਨੱਬੇ ਕਿਲੋ ਦੀ ਇਹ ਕੁਸ਼ਤੀ।
ਇੱਕ ਪਾਸੇ ਹਰਿਆਣਾ ਹੈ ਪੁਸ਼ਵਿੰਦਰ ਔਰ ਦੂਸਰੇ ਪਾਸੇ ਗੁਰਦੇਸ਼ਵਰ।
ਬਹੁਤ ਵਧੀਆ ਕੁਸ਼ਤੀ।
ਬਹੁਤ ਸੋਹਣੀ ਕੁਸ਼ਤੀ ਹੈ ਅੱਜ ਦੇ ਦਿਨ ਦੀ, ਇਹ ਭਾਰਤ ਕੇਸਰੀ ਟਾਈਟਲ ਦੀ ਕੁਸ਼ਤੀ ਹੈ। ਸਾਰੇ ਰੱਬ ਵਰਗੇ ਦਰਸ਼ਕਾਂ ਦਾ ਮੈਂ ਧੰਨਵਾਦ ਕਰਦਾ ਹਾਂ। ਉਧਰ ਕੈਮਰੇ ਫੋਕਸ ਹੈ, ਦੇਖਦੇ ਕਿ ਕੌਣ ਟਾਈਟਲ ਜਿੱਤ ਕੇ ਜਾਂਦਾ। ਅੱਜ ਦਾ ਖਿਤਾਬ ਕੌਣ ਆਪਣੇ ਨਾਮ ਕਰਕੇ ਜਾਂਦਾ ਹੈ। ਮੈਂ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਫਾਈਨਲ ਕੁਸ਼ਤੀ ਹੈ ਔਰ ਅੱਜ ਦੀ ਕੁਸ਼ਤੀ ਦੇ ਲਈ ਸਾਰੇ ਰੱਬ ਵਰਗੇ ਦਰਸ਼ਕਾਂ ਦਾ ਮੈਂ ਧੰਨਵਾਦ ਕਰਦਾ ਹੋਇਆ ਇੱਕ ਵਾਰੀ ਇਹਨਾਂ ਪਹਿਲਵਾਨਾਂ ਦੀ ਚੜ੍ਹਦੀ ਕਲਾ ਲਈ ਜ਼ੋਰਦਾਰ ਤਾੜੀ ਮਾਰ ਦਿਓ। ਔਰ ਫੇਰ ਆਉਂਦੇ ਸਾਲ ਦੋ ਹਜ਼ਾਰ ਛੱਬੀ ਦੇ ਵਿੱਚ ਐਸੇ ਤਰ੍ਹਾਂ ਜਿਹੜਾ ਮੇਲਾ ਜੁੜੇਗਾ। ਫਾਈਨਲ ਕੁਸ਼ਤੀ ਹੈ, ਇੱਕ ਪਾਸੇ ਗੁਰਦੇਸ਼ਵਰ ਰੈੱਡ ਕੱਪ ਜਿਮ ਦੇ ਵਿੱਚ ਹੈ ਔਰ ਪੁਸ਼ਵਿੰਦਰ ਨੇਵੀ ਦੇ ਵਿੱਚ ਜੌਬ ਕਰਦਾ ਹੈ। ਖਿੱਚ ਮਾਰੀ ਹੈ
ਦੇਖੋ, ਬਹੁਤ ਵਧੀਆ ਖਿੱਚ ਮਾਰ ਕੇ ਦੋ ਅੰਕ ਹਾਸਲ ਕਰ ਲਿਆ ਜੀ।
ਔਰ ਦੋ ਪੁਆਇੰਟ।
ਬਹੁਤ ਵਧੀਆ।
ਉਹ ਮੁਕਾਬਲਾ ਜਿਸ ਦੀ ਸਾਰੇ ਉਡੀਕ ਕਰ ਰਹੇ ਸਨ, ਜਿਸ ਉੱਪਰ ਸਭ ਦੀਆਂ ਨਜ਼ਰਾਂ ਲੱਗੀਆਂ ਹੋਈਆਂ ਸਨ, ਉਹ ਸੀ ਵਕਾਰੀ ਭਾਰਤ ਕੇਸਰੀ ਲੜਕਿਆਂ ਦਾ ਨੱਬੇ ਕਿਲੋ ਵਰਗ ਦਾ ਫਾਈਨਲ ਮੁਕਾਬਲਾ, ਜਿਸ ਵਿੱਚ ਪੁਸ਼ਪਿੰਦਰ ਨੇ ਪਹਿਲਾ ਸਥਾਨ ਹਾਸਲ ਕੀਤਾ ਅਤੇ ਅਜਿਹਾ ਕਰਦੇ ਹੋਏ ਇੱਕ ਲੱਖ ਇਕਵੰਜਾ ਹਜ਼ਾਰ ਰੁਪਏ ਦੀ ਇਨਾਮੀ ਰਕਮ ਵੀ ਹਾਸਲ ਕੀਤੀ। ਇਸ ਮੁਕਾਬਲੇ ਵਿੱਚ ਗੁਰਦੇਸ਼ਵਰ ਨੇ ਵੀ ਵਧੀਆ ਖੇਡ ਵਿਖਾਈ ਅਤੇ ਦੂਜਾ ਸਥਾਨ ਹਾਸਲ ਕੀਤਾ। ਦਿੱਲੀ ਦਾ ਰੌਣਕ ਤੀਜੇ ਸਥਾਨ ਉੱਤੇ ਅਤੇ ਈਰਾਨ ਦਾ ਸਾਲਾਰ ਚੌਥੇ ਸਥਾਨ ਉੱਤੇ ਰਿਹਾ। Khed Sansar ਪ੍ਰੋਗਰਾਮ ਦੇ ਅੱਜ ਦੇ ਇਸ ਤਾਜ਼ਾ ਤਰੀਨ ਅੰਕ ਵਿੱਚ ਇਹ ਸੀ ਪੇਸ਼ਕਾਰੀ ਦੁਆਬੇ ਦੇ ਉੱਘੇ ਪਿੰਡ ਮੰਨਣਹਾਣਾ ਤੋਂ, ਜਿੱਥੇ ਅੰਤਰਰਾਸ਼ਟਰੀ ਪੱਧਰ ਦੇ ਕੁਸ਼ਤੀ ਮੁਕਾਬਲੇ ਲੜਕੇ ਅਤੇ ਲੜਕੀਆਂ ਦੇ ਇਹਨਾਂ ਸ਼ਾਨਦਾਰ ਮੁਕਾਬਲਿਆਂ ਸੰਬੰਧੀ ਤਫਸੀਲੀ ਰਿਪੋਰਟ, ਜੋ ਇਹ ਆਸ ਵਿਖਾਉਂਦੇ ਨੇ ਕਿ ਸਾਡਾ ਪੰਜਾਬ ਸੂਬਾ ਤੇ ਦੇਸ਼ ਭਾਰਤ ਖੇਡਾਂ ਦੇ ਖੇਤਰ ਵਿੱਚ ਲਗਾਤਾਰ ਅੱਗੇ ਵਧ ਰਿਹਾ ਹੈ ਅਤੇ ਖਾਸ ਕਰ ਕੁਸ਼ਤੀ ਦੀ ਖੇਡ ਵਿੱਚ ਸਾਡਾ ਭਵਿੱਖ ਕਾਫੀ ਰੌਸ਼ਨ ਨਜ਼ਰ ਆਉਂਦਾ ਹੈ। ਆਸ ਹੈ ਕਿ ਅੱਜ ਦਾ ਇਹ ਪ੍ਰੋਗਰਾਮ ਆਪ ਸਭ ਨੂੰ ਬੇਹੱਦ ਪਸੰਦ ਆਇਆ ਹੋਵੇਗਾ। ਇਸੇ ਤਰ੍ਹਾਂ ਨਵੇਂ ਅੰਕ ਵਿੱਚ ਕਿਸੇ ਨਵੀਂ ਖੇਡ ਬਾਰੇ ਕਿਸੇ ਨਵੇਂ ਨਜ਼ਰੀਏ ਤੋਂ ਗੱਲਬਾਤ ਕਰਾਂਗੇ, ਜਾਣਕਾਰੀ ਹਾਸਲ ਕਰਾਂਗੇ। ਅੱਜ ਦਾ ਇਹ ਪ੍ਰੋਗਰਾਮ ਵੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।